ਹਾਂਜੀ ਵੀਰ ਜੀ, ਇਹ ਜਿਹੜੀ ਉਹ ਰੋਹੀ ਆ ਪੱਟੀ ਦੇ ਨੇੜਿਓਂ ਆਉਂਦੀ ਆ ਤੇ ਜਿਹੜਾ ਵੇਖੋ ਕਿਵੇਂ ਝੋਨਿਆਂ ਦੇ ਵਿੱਚ ਇਹਦਾ ਪਾਣੀ ਪੈ ਰਿਹਾ ਜੀ। ਦੂਰ ਤੱਕ ਨਿਗਾਹ ਮਾਰੀਏ, ਸੈਦੋ ਤੋਂ ਨੇੜਿਓਂ ਹੁੰਦੀ ਹੋਈ ਜੀ, ਸੀਤੋ ਦੇ ਲਾਗੋਂ ਤੇ ਸਤਲੁਜ ਦਰਿਆ ਦੇ ਵਿੱਚ ਪੈਂਦੀ ਹੈ ਜੀ। ਅੱਜ ਹੋ ਗਈ ਆ ਤਰੀਕ ਵੀਹ ਤੇ ਨੌਵਾਂ ਮਹੀਨਾ ਹੈ ਜੀ। ਤੇ ਕਿੰਨੀ ਜਿਹੜੀ ਵੇਖੋ, ਆ ਵੇਖੋ ਸਾਹਮਣੇ ਕਿੰਨੀ ਪੈਲੀ ਜਿਹੜੀ ਆ, ਦੇਖੋ ਕਿਵੇਂ ਬੂਟੀ ਸੁੱਟ ਸੁੱਟ ਕੇ ਜ਼ਮੀਨਾਂ ਜਿਹੜੀਆਂ ਬਰਬਾਦ ਕਰੀ ਜਾਂਦੀ ਹੈ ਜੀ। ਇਹ ਬੁਰੇ ਹਾਲਾਤ ਆ ਜੀ। ਆਹ ਦੇਖੋ ਤੇ ਆਹ ਵੇਖੋ ਕਿਵੇਂ ਝੋਨੇ ਦੇ ਵਿੱਚ ਜਿਹੜੀ ਗਲਾਲੀ ਆ ਦੇਖੋ ਸੁੱਟਤੀ ਆ ਝੋਨੇ ਦੇ ਨਾਲ ਤੇ ਜਾ ਰਹੀ ਹੈ ਜੀ। ਇਹ ਸਤਲੁਜ ਦਰਿਆ ਦੇ ਵਿੱਚ ਜੱਲੋਕੇ ਦੇ ਨੇੜੇ ਜਿਹੜੀ ਲੰਘਦੀ ਹੈ ਜੀ ਇਹ ਰੋਹੀ, ਉੱਥੇ ਜਾ ਕੇ ਦਰਿਆ ਦੇ ਵਿੱਚ ਪੈਂਦੀ ਆ। ਬੁਰੇ ਹਾਲਾਤ ਕੀਤੇ ਪਏ ਨੇ। ਅਸੀਂ ਸਰਕਾਰ ਕੋਲੇ ਵਾਰ-ਵਾਰ ਇਹੋ ਮੰਗ ਕਰਦੇ ਹਾਂ ਵੀ ਜਿਸ ਤਰ੍ਹਾਂ ਸੀਤੋ ਦੇ ਲਾਗੋਂ ਖਲਾਈ ਹੋਈ ਹੈ ਨਾ ਸੀਤੋ ਦੇ, ਨਹਿਰੀ ਵਿਭਾਗ ਵਾਲਿਆਂ ਨੂੰ ਬੇਨਤੀ ਹੈ ਜੀ, ਪਿੱਛੇ ਵੀ ਇੱਧਰ ਵੀ ਖਿਆਲ ਰੱਖੋ, ਜਿਹੜੀ ਦੁੱਬਲੀ ਵਾਲੀ ਸੜਕ ਆਉਂਦੀ ਆ, ਜੋੜ ਸਿੰਘ ਵਾਲੀ ਸੜਕ ਆਉਂਦੀ ਆ, ਸੈਦੋ ਵਾਲੀ ਸੜਕ ਜਾਂਦੀ ਆ, ਸੰਗਵਾਂ ਤੋਂ ਲੈ ਕੇ ਸਾਰੀ ਅੱਗੇ ਤੱਕ ਜਿਹੜੀ ਇਹ ਖਲਾਈ ਇਹਦੀ ਹੋ ਜੇ ਤੇ ਜਿਹੜੇ ਲੋਕਾਂ ਦੀਆਂ ਜਾਂ ਝੋਨਿਆਂ 'ਚ ਪਾਣੀ ਪੈਂਦਾ ਜਿਹੜਾ, ਇਹ ਨਾ ਪਵੇ ਜੀ। ਕੱਲ੍ਹ ਇਹ ਝੋਨਾ ਥੋੜ੍ਹਾ ਹੀ ਦਿਸਦਾ ਸੀ, ਬਾਕੀ ਬੁਰੇ ਹਾਲਾਤ ਹੋਏ ਪਏ ਨੇ। ਆ ਵੇਖੋ, ਆਹ ਦੇਖੋ ਕਿੰਨਾ ਜਿਹੜਾ ਪਾਣੀ, ਘੱਟ ਤੋਂ ਘੱਟ ਵੀ ਇੱਥੇ ਵੀਹ ਵੀਹ ਫੁੱਟ ਡੂੰਘਾ ਪਾਣੀ ਆ। ਜਿਹੜੀ ਆ ਜਗ੍ਹਾ ਥੱਲੇ ਇਹਦੋਂ ਡੂੰਘੀ ਬਹੁਤ ਆ। ਬਾਕੀ ਇੱਧਰ ਸਾਰੀ ਇਹ ਬੰਨੇ ਖਲਾਈ ਹੋਣ ਵਾਲੀ ਆ ਜਿਹੜੀ ਸਿੱਧੀ। ਤੇ ਸਰਕਾਰ ਨੂੰ ਵੀ ਬੇਨਤੀ ਆ ਵੀ ਲੋਕਾਂ ਦੀਆਂ ਤਾਂ ਹੜ੍ਹਾਂ ਦੀਆਂ ਨਾਲ ਤਾਂ ਫਸਲਾਂ ਮਾਰੀਆਂ ਜਾਂਦੀਆਂ ਇੱਕ ਵਾਰ, ਸਾਡੀਆਂ ਬਾਈ ਜੀ ਇੱਕ ਸਾਲ 'ਚ ਚਾਰ ਚਾਰ ਪੰਜ ਪੰਜ ਵਾਰ ਸਾਡੇ ਭਾਅ ਦੇ ਹੜ੍ਹ ਆ ਜਾਂਦੇ ਆ, ਵੀ ਇੰਨਾ ਨੁਕਸਾਨ ਹੋ ਜਾਂਦਾ। ਕਦੀ ਪੱਠੇ ਮਾਰੇ ਗਏ, ਝੋਨੇ ਮਾਰੇ ਗਏ, ਤੀਸਰੀ ਤੀਸਰੀ ਵਾਰ ਆਹ ਝੋਨੇ ਲੱਗੇ ਆ ਜਿਹੜੇ ਲਾਏ ਆ ਲੋਕਾਂ ਨੇ। ਬੁਰੇ ਬੁਰੇ ਹਾਲਾਤ ਹੋਏ ਪਏ ਆ ਜੀ। ਪ੍ਰਸ਼ਾਸਨ ਨੂੰ ਬੇਨਤੀ ਆ, ਜਿਹੜੇ ਨਹਿਰੀ ਵਿਭਾਗ ਵਾਲੇ ਆ ਜੀ, ਵੀ ਇਹ ਰੋਹੀ ਦੀ ਖਲਾਈ ਕਰਾਓ, ਕੋਈ ਕਿਸੇ ਦਾ ਕਿਸਾਨ ਦਾ ਕੋਈ ਨਾ ਨੁਕਸਾਨ ਹੋਵੇ। ਬਹੁਤ ਖੁੱਲ੍ਹੀ ਰੋਹੀ ਆ, ਜਿਹੜੇ ਲੋਕਾਂ ਨੇ ਰੋਹੀਆਂ ਵਾਹੀਆਂ ਉਹਨਾਂ ਨੂੰ ਛੱਡਣੀਆਂ ਚਾਹੀਦੀਆਂ, ਕਬਜ਼ੇ ਕਰਕੇ ਆਪਦੀਆਂ ਪੱਕੀਆਂ ਬਣਾ ਕੇ ਬੈਠੇ ਆ ਨਾ, ਇਹ ਸਰਕਾਰ ਨੂੰ ਸਾਰੀਆਂ ਛੁਡਵਾ ਕੇ ਕਬਜ਼ੇ ਤੇ ਇਹਦੀ ਖਲਾਈ ਕਰਾਈ ਜਾਵੇ। ਠੀਕ ਆ ਵੀਰ ਜੀ, ਕਰੋ ਵੀਡੀਓ ਸ਼ੇਅਰ।
ਪਤਾ ਲੱਗ ਸਕੇ ਭਗਵੰਤ ਮਾਨ ਸਾਹਿਬ ਨੂੰ ਵੀ ਵੀ ਲੋਕ ਤਾਂ ਹੜ੍ਹਾਂ ਨੇ ਤਾਂ ਇੱਕ ਵਾਰ ਮਾਰੇ ਆ, ਜਿਹੜੀ ਆ ਰੋਹੀ ਆ ਵਾਰ-ਵਾਰ ਡੁੱਬਦੀ ਆ ਜੀ, ਵਾਰ-ਵਾਰ। ਬੁਰੇ ਹਾਲਾਤ ਹੋਏ ਪਏ ਆ ਜੀ। ਸੜਕ ਦੇ ਉੱਤੋਂ ਦੀ ਇੱਕ ਪੁਲ ਬੱਝਾ, ਪੁਲ ਦੇ ਉੱਤੋਂ ਦੀ ਪਾਣੀ ਜਾ ਰਿਹਾ ਜੀ। ਆਹ ਉੱਥੇ ਪੋਰਿਆਂ ਵਾਲਾ ਪੁਲ ਦਿੱਲੀ ਵਾਲਿਆਂ ਦੀ ਬਹਿਕ ਲੱਗ ਗਈ ਜੀ।